ਹਾਂਜੀ ਬਾਬਾ ਜੀ, ਕੀ ਨਾਮ ਜੀ?
ਅੰਗਰੇਜ਼ ਸਿੰਘ ਜੀ।
ਕਿਹੜਾ ਪਿੰਡ ਜੀ?
ਪਿੰਡ ਰਣੀਕੇ ਜੀ।
ਸਰਕਾਰ ਦਾ ਨਾਮ ਕੀ ਹੈ?
ਚਰਨੇ ਸ਼ਾਹ ਸਰਕਾਰ ਦਰਬਾਰ ਆ, ਦਰਗਾਹ ਸ਼ਰੀਫ ਪੀਰ ਚਰਨੇ ਸ਼ਾਹ।
ਅੱਜ ਕੀ ਮਨਾਇਆ ਜਾ ਰਿਹਾ ਦਰਬਾਰ?
ਅੱਜ 11ਵੀਂ ਗੌਂਸ ਪਾਕ ਸਰਕਾਰ ਦੀ, ਹਰ ਮਹੀਨੇ ਬਾਅਦ ਇੱਥੇ 11ਵੀਂ ਦਾ ਪ੍ਰੋਗਰਾਮ ਕੀਤਾ ਜਾਂਦਾ ਵਾ।
ਤੇ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸੰਗਤ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇੱਥੇ ਵੱਧ ਤੋਂ ਵੱਧ ਆਉਣ, ਸੰਗਤ ਦੀ ਆਸ ਮੁਰਾਦ ਪੂਰੀ ਹੁੰਦੀ ਹੈ। ਇੱਥੇ ਜੋ ਵੀ ਕੋਈ ਆਪਣੀ ਆਸ ਮੁਰਾਦ ਲੈ ਕੇ ਆਉਂਦਾ ਵਾ ਤੇ ਜਨਾਬ ਉਹਨਾਂ ਦੀਆਂ ਪੂਰੀਆਂ ਕਰਦੇ ਆ। ਦੁੱਧਾਂ ਵਾਲਿਆਂ ਨੂੰ ਦੁੱਧ ਮਿਲਦੇ ਆ, ਪੁੱਤਾਂ ਵਾਲਿਆਂ ਨੂੰ ਪੁੱਤ, ਬੇਔਲਾਦਾਂ ਨੂੰ ਔਲਾਦ ਬਖਸ਼ਿਸ਼ ਹੁੰਦੀ ਆ। ਇਹ ਕਿਉਂਕਿ ਸਾਡੇ ਵੱਡ ਵਡੇਰਿਆਂ ਦੀ ਸ਼ੁਰੂ ਤੋਂ ਦਰਗਾਹ ਬਣੀ ਆ, ਬਜ਼ੁਰਗਾਂ ਦੀ, ਚਰਨੇ ਸ਼ਾਹ ਸਰਕਾਰ ਦੀ। ਇਹਨਾਂ ਤੇ ਕੋਈ ਵੀ ਇਹੋ ਜਿਹੀ ਖਵਾਇਸ਼ ਨਹੀਂ ਆ ਜਿਹੜੀ ਜਨਾਬ ਪੂਰੀ ਨਹੀਂ ਕਰਦੇ। ਕੋਈ ਵੀ ਜੋ ਵੀ ਕੰਮ ਕਾਰ ਦਾ ਲੈ ਕੇ, ਕੋਰਟ ਕਚਹਿਰੀ ਦਾ ਚੱਕਰ ਲੈ ਕੇ ਇੱਥੇ ਆਉਂਦਾ ਵਾ ਤੇ ਆਪਣੀ ਇੱਥੇ ਖਵਾਇਸ਼ ਜ਼ਾਹਰ ਕਰਦਾ, ਗੁਰੂ ਮਹਾਰਾਜ ਗਾੜੀ ਦੁਆ ਕਰਦੇ ਆ ਤੇ ਜਨਾਬ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ।
ਕਿੰਨੇ ਸਾਲ ਹੋ ਗਏ ਬਾਬਾ ਜੀ?